Jassa patti, ਜਿੰਨੇ ਵੀ ਦਰਸ਼ਕ ਆਏ ਨਾ, ਸੋਨੂ ਭਾਜੀ ਅਮਰੀਕਾ ਵਾਲੇ ਸਿੱਧੂ ਸਾਹਿਬ ਕਹਿੰਦੇ ਤਾੜੀਆਂ ਲਾ ਦਿਓ ਦਰਸ਼ਕ, ਤਾੜੀਆਂ ਲਾ ਕੇ ਕੁਸ਼ਤੀ ਸ਼ੁਰੂ ਕਰਾਓ ਜੀ। ਹੁਣ ਜਿਹਦੀ ਵੀ ਚਾਬੀ ਗਵਾਚੀ ਹੈ, ਅਨਮੋਲ ਸੋਨੂ ਸਿੱਧੂ ਸਾਹਿਬ ਦਾ ਬੇਟਾ ਹੈ, ਜੇ ਕਿਸੇ ਦੀ ਚਾਬੀ ਗੁੰਮ ਹੋਈ ਹੈ ਤਾਂ ਉਹ ਅਨਮੋਲ ਕਹਿੰਦਾ ਮੇਰੇ ਕੋਲੋਂ ਸਾਡੇ ਘਰੋਂ ਆ ਕੇ ਲੈ ਜਿਓ, ਜੇਬਾਂ ਚੈੱਕ ਕਰਕੇ ਹੁਣੇ ਦੱਸ ਦੋ, ਇਹ ਅਨਮੋਲ ਸਿੱਧੂ ਕੋਲ ਚਾਬੀ ਪਈ ਹੋਈ ਹੈ। ਸੋ ਭਾਨਾ ਉਸਤਾਦ ਜੀ ਬੜਾ ਸਾਫ ਸੁਥਰਾ ਕੰਮ ਕਰਕੇ ਦਿੱਤਾ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਵੱਡੀ ਕੁਸ਼ਤੀ ਚੱਲਦੀ ਹੋਈ ਘਰ ਦੇ ਵਿੱਚ। ਬਾਈ ਸਤੰਬਰ ਖੁੰਦਪੁਰ ਦੀ ਧਰਤੀ ਦਾ ਵੱਡਾ ਮੇਲਾ, ਇੱਕੀ ਤਰੀਕ ਨੂੰ ਡੋੜ ਭੇੜਾ ਪਿੰਡ ਦੇ ਵਿੱਚ ਵੱਡਾ ਮੇਲਾ, ਵੀਹ ਦੇ ਇੱਕੀ ਸਤੰਬਰ ਆਲੋ ਭੱਟੀ ਦਾ ਵੱਡਾ kabaddi ਕੱਪ ਹੋਣਾ ਹੈ। ਸਾਡੇ ਸ਼ਰਮਾ ਸਾਹਿਬ ਉਹਨਾਂ ਵੱਲੋਂ, ਸੂਰਮ ਸਿੰਘ ਸਰਪੰਚ ਹੋਣਾ ਵੱਲੋਂ ਪਿਆਰ ਭਰੇ ਸੱਦੇ ਨੇ। ਤੇਈ ਤਰੀਕ ਭੱਜੀ ਆ ਰਹੀ ਹੈ, ਤੰਗਰਾਲੀਆਂ ਪਿੰਡ ਦੇ ਵਿੱਚ ਵੱਡਾ ਦੰਗਲ ਹੋਵੇਗਾ। ਸੋ ਇਸੇ ਤਰ੍ਹਾਂ ਚੌਵੀ ਦੇ ਪੱਚੀ, ਪੱਚੀ ਤਰੀਕ ਭੱਜੀ ਆ ਰਹੀ ਹੈ ਸਾਹਿਲ ਠਾਕੁਰ ਸ਼ਾਹਪੁਰ ਦੀ ਧਰਤੀ ਦੀਨਾ ਨਗਰ ਦੇ ਲਾਗੇ ਵੱਡਾ ਦੰਗਲ ਹੋਣਾ ਹੈ। ਸ਼ਾਹ ਦੇ ਦੁਨੀਆ ਖੜਾ ਦਾਂਗੇ। ਕਿਉਂ ਰਾਜੂ ਭਵਾਨ? ਸ਼ਾਹਪੁਰੀਆ, ਸ਼ਾਹਪੁਰ ਪਿੰਡ ਵਾਲਾ ਸਾਹਿਲ ਠਾਕੁਰ। ਇਸੇ ਤਰ੍ਹਾਂ ਛੱਬੀ ਤਰੀਕ ਮੇਰ ਪਟੋਲੀ ਤੋਂ ਫੌਜੀ ਸਾਹਿਬ ਹੁਣੀ ਪੁੱਜੇ ਹੋਏ ਆ, ਵਿਨੋਦ ਬਿੱਸੋ ਚੱਕ ਪਿੰਡ ਤੇ ਫੌਜੀ ਸਾਡਾ ਭਰਾ ਜਿਹੜਾ ਨਾ ਉਹ ਮੇਰ ਪਟੋਲੀ ਤੋਂ ਪੁੱਜਿਆ ਹੈ। ਮੇਰ ਪਟੋਲੀ ਦੇ ਵਿੱਚ ਛੱਬੀ ਸਤੰਬਰ ਨੂੰ ਵੱਡਾ ਦੰਗਲ ਹੋਣਾ ਹੈ ਔਰ ਸਤਾਈ ਤਰੀਕ ਨੂੰ ਪੀਰ ਸਲੋਕੀ ਪਿੰਡ ਦੇ ਵਿੱਚ। ਲਾਓ ਵੱਡੀਆਂ ਗੱਲਾਂ ਤੇ ਵੱਡੇ ਦੰਗਲ ਦੀ ਗੱਲ ਅਖਾੜਾ ਬਾਦਸ਼ਾਹ ਦੇ ਵਿੱਚ ਅੱਜ ਹਲੇੜ ਪਿੰਡ ਦੀ ਧਰਤੀ ਤੇ। ਹਰ ਜਵਾਨ ਤੇ ਜਵਾਨੀ ਅੱਤ ਦੀ, ਹਰ ਗੱਭਰੂ ਦਾ ਲੋਕੋ ਅੰਦਾਜ਼ ਵੱਖਰਾ, ਸਰੀਰ ਛਾਂਟਵੇਂ ਦੂਰੋਂ ਨਜ਼ਰ ਆਉਂਦੇ ਹੋ, ਪੰਛੀਆਂ ਚੋਂ ਦਿਸਦਾ ਹੈ ਜਿਵੇਂ ਬਾਜ਼ ਵੱਖਰਾ, ਪੰਛੀਆਂ ਚੋਂ ਦਿਸਦਾ ਹੈ ਜਿਵੇਂ ਬਾਜ਼ ਵੱਖਰਾ। ਪਿੰਡ ਵਾਲੇ ਕਹਿੰਦੇ ਨੇ ਦੋ ਅਕਤੂਬਰ ਬਨਿਆਲ ਪਿੰਡ ਦੇ ਵਿੱਚ ਵੱਡਾ ਦੰਗਲ ਹੋਣਾ ਹੈ। ਸਾਡੇ ਸੂਰਜ ਪ੍ਰਕਾਸ਼ ਲੈਕਚਰਰ ਸਾਹਿਬ ਉਹਨਾਂ ਵੱਲੋਂ, ਰਾਜਕੁਮਾਰ ਹੋਣਾ ਵੱਲੋਂ, ਮਨਜੀਤ ਸਿੰਘ ਬੱਲ ਹੋਣਾ ਵੱਲੋਂ, ਕਾਲੀ ਹੋਣਾ ਵੱਲੋਂ, ਭਗਤ ਦੇਸਰਾਜ ਹੋਣਾ ਵੱਲੋਂ ਤੇ ਗੁਰ ਗੁਰਮੇਲ ਸਿੰਘ ਗੁਰਮੇਲ ਸਿੰਘ ਫੌਜੀ ਚੰਡੀਗੜ੍ਹ ਤੋਂ ਲਾਈਵ ਧੱਕ ਰਿਹਾ ਆਪਣੇ ਸਾਥੀਆਂ ਦੇ ਨਾਲ। ਹਲੇੜ ਪਿੰਡ ਦਾ ਮੇਲਾ। ਲਓ ਵੱਡੀ ਕੁਸ਼ਤੀ ਚੱਲਦੀ ਹੋਈ ਘਰ ਦੇ ਵਿੱਚ। ਨੌ ਅਕਤੂਬਰ ਵੀ ਭੱਜੀ ਆ ਰਹੀ ਹੈ, ਮਾਨਸਰ ਦੀ ਧਰਤੀ ਤੇ ਵੱਡਾ ਦੰਗਲ ਹੋਵੇਗਾ। ਦੁਨੀਆ ਦੇ ਚੋਟੀ ਚੋਟੀ ਦੇ ਪਹਿਲਵਾਨ ਸੱਦੇ ਹੋਏ ਨੇ। ਸੋ ਸਾਡੇ ਟਿੰਕੂ ਭਾਜੀ ਤੇ ਦੰਗਲ ਕਮੇਟੀ ਮਾਨਸਰ ਵੱਲੋਂ ਪਿਆਰ ਭਰੇ ਸੱਦੇ ਨੇ। ਹੌਲਦਾਰ ਸੁਖਦੇਵ ਸਿੰਘ ਜੀ ਬੁਢਲਾਡਾ ਪਿੰਡ ਵਾਲੇ। ਲਓ ਵੱਡੀ ਕੁਸ਼ਤੀ ਚੱਲਦੀ ਹੋਈ। ਠਾਕੁਰ ਦਲਜੀਤ ਸਿੰਘ ਜੀ ਦੌਲੋਵਾਲ ਪਿੰਡ ਵਾਲੇ ਪੁੱਜੇ ਹੋਏ ਨੇ। ਵੱਡਾ ਮਾਨ ਸਨਮਾਨ ਭੇਜਿਆ ਹੈ। ਇੱਕ ਵਾਰ ਅਮਰੀਕਾ ਵਾਲੇ ਭਰਾਵਾਂ ਦਾ ਫੇਰ ਧੰਨਵਾਦ ਕਰ ਦਈਏ।
ਲਖਵੀਰ ਸਿੰਘ ਸੋਨੂ ਸਿੱਧੂ ਅਮਰੀਕਾ ਵਾਲਿਆਂ ਵੱਲੋਂ, Romanpreet Singh Sidhu U S A ਵਾਲਿਆਂ ਵੱਲੋਂ, ਕਮਲ ਧਾਮੀ ਯੂ ਐਸ ਏ ਦਾ ਧੰਨਵਾਦ। ਜਸਕਰਨ ਸਿੰਘ ਜੱਸਾ ਪਿੰਡ ਬੱਲੋ ਚੱਕ ਅਮਰੀਕਾ ਦਾ ਧੰਨਵਾਦ। ਅਮਨਦੀਪ ਲਵਾਣਾ ਕੁਲੀਆਂ ਯੂ ਐਸ ਏ ਵਾਲਿਆਂ ਦਾ ਧੰਨਵਾਦ। ਜੋਤਪ੍ਰੀਤ ਸਿੰਘ ਪੁਰਾਣਾ ਸ਼ਾਲਾ ਅਮਰੀਕਾ ਵਾਲਿਆਂ ਦਾ ਧੰਨਵਾਦ। ਬਾਬਾ ਕੁਲਵਿੰਦਰ ਸਿੰਘ ਪੁਰਾਣਾ ਸ਼ਾਲਾ ਅਤੇ ਬੇਅੰਤ ਸਿੰਘ ਪੁਰਾਣਾ ਸ਼ਾਲਾ ਜੀ ਦਾ ਲਖਵੀਰ ਸਿੰਘ ਸਿੱਧੂ ਅਮਰੀਕਾ ਵਾਲਿਆਂ ਵੱਲੋਂ ਧੰਨਵਾਦ ਹੈ। ਬਲਜੀਤ ਸਿੰਘ ਸਰਾਂ ਹਲੇੜ ਅਮਰੀਕਾ ਵਾਲੇ ਸਾਡੇ ਸੋਨੂ ਭਾਜੀ ਉਹਨਾਂ ਵੱਲੋਂ ਧੰਨਵਾਦ। Mandeep Singh Cheema U S A ਦਾ ਧੰਨਵਾਦ। ਸ਼ਰਨ ਯੂ ਐਸ ਏ ਦਾ ਧੰਨਵਾਦ। ਨਵੀਂ ਬਾਗਾ ਕੈਨੇਡਾ ਵਾਲਿਆਂ ਦਾ ਧੰਨਵਾਦ। ਗੋਪੀ ਸਰਪੰਚ ਯੂ ਐਸ ਏ ਦਾ ਧੰਨਵਾਦ। ਜੋਤ ਕੰਗ ਯੂ ਐਸ ਏ ਦਾ ਧੰਨਵਾਦ। ਸੰਨੀ ਬੱਧਨਾ ਯੂ ਐਸ ਏ ਦਾ ਧੰਨਵਾਦ। ਸਿਮੀ ਸੁੰਡੀਆਂ ਪੁਰਤਗਾਲ ਤੋਂ ਉਹਨਾਂ ਦਾ ਵੀ ਧੰਨਵਾਦ। ਹੈਪੀ ਸੁੰਡੀਆਂ ਇਟਲੀ ਵਾਲਿਆਂ ਦਾ ਵੀ, ਲਖਬੀਰ ਸਿੰਘ ਸੋਨੂ ਸਿੱਧੂ ਤੇ ਨਾਲ ਰੋਮਨਪ੍ਰੀਤ ਸਿੰਘ ਅਮਰੀਕਾ ਵਾਲੇ ਸਿੱਧੂ ਤੇ ਕਾਲਾ ਸਿੱਧੂ ਉਹਨਾਂ ਵੱਲੋਂ ਔਰ ਸਰਦਾਰ ਗੁਰਬਚਨ ਸਿੰਘ ਸਿੱਧੂ ਸਾਹਿਬ ਦੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਖ ਬਲਵੀਰ ਸਿੰਘ ਜੀ ਸਿੱਧੂ ਜਰਮਨ ਉਹਨਾਂ ਦਾ ਵੀ ਧੰਨਵਾਦ। ਰਣਧੀਰ ਸਿੰਘ ਜੀ ਇਟਲੀ ਵਾਲਿਆਂ ਦਾ ਧੰਨਵਾਦ। ਦਲਬੀਰ ਸਿੱਧੂ, ਜੀਤਾ ਭਲਵਾਨ, ਜੱਗਾ ਭਲਵਾਨ, ਬਿੱਟੂ ਗੱਗ ਸੁਲਤਾਨ, ਮਨਦੀਪ ਸਗਰਾ, ਗੋਰਾ ਸਗਰਾ ਤੇ ਸਾਬਕਾ ਸਰਪੰਚ ਕੁਲਦੀਪ ਸਿੰਘ ਜੀ ਦਾ ਧੰਨਵਾਦ। ਮੌਜੂਦਾ ਸਰਪੰਚ ਇਕਬਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਕਾਲਾ ਭਾਜੀ ਆਜੋ ਮੇਰੇ ਕੋਲ ਇਧਰਲੇ ਪਾਸੇ। ਕਾਲਾ ਸਿੱਧੂ ਜੀ ਆਜੋ ਭਾਜੀ ਇੱਕ ਮਿੰਟ। ਬਹੁਤ ਵੱਡਾ ਸਹਿਯੋਗ ਅੱਜ ਦੇ ਖੇਡ ਮੇਲੇ ਨੂੰ ਕੱਲਾ ਹੀ ਕੱਲਾ ਹੀ ਸਹਿਯੋਗ ਕਰ ਰਿਹਾ ਹੈ। ਪਹਿਲਾਂ ਮੇਲੇ ਦੀ ਤਿਆਰੀ ਚੌਵੀ ਤਰੀਕ ਨੂੰ ਕੀਤੀ, ਬਾਰਿਸ਼ ਦੀ ਵਜ੍ਹਾ ਕਰਕੇ ਮੇਲਾ ਪੋਸਟਪੋਨ ਕਰਨਾ ਪਿਆ ਤੇ ਕਾਲੇ ਭਾਜੀ ਸੋਨੂ ਭਾਜੀ ਕਹਿੰਦਾ ਦਸ ਲੱਖ ਦਵਾਂਗੇ ਆਪਾਂ ਜਿਹੜੇ ਵੀਰ ਜਿਨ੍ਹਾਂ ਦਾ ਕੋਈ ਬਾਲੀ ਵਾਰਸ ਨਹੀਂ ਹੜ੍ਹ ਪੀੜਤਾਂ ਦੇ ਲਈ, ਉਹ ਜਾ ਕੇ ਆਪਾਂ ਕੈਸ਼ ਪ੍ਰਾਈਜ਼ ਦੇਣਾ ਹੈ। ਲੱਖ ਨਹੀਂ, ਦੋ ਨਹੀਂ, ਸੱਤ ਨਹੀਂ, ਨੌ ਨਹੀਂ। ਕਾਲੇ ਬਾਈ ਉਹ ਭਰਾ ਕਹਿੰਦਾ ਦਸ ਲੱਖ ਉਹਨਾਂ ਨੂੰ ਦੇਣਾ ਹੈ। ਜਿਵੇਂ ਮਨਕੀਰਤ ਔਲਖ ਨੇ ਪੈਸੇ ਵੰਡੇ ਆ ਨਾ, ਇਸੇ ਤਰ੍ਹਾਂ ਸਾਨੂੰ ਅਮਰੀਕਾ ਵਾਲਾ ਕਹਿੰਦਾ ਉਹ ਕੈਸ਼ ਪ੍ਰਾਈਜ਼ ਆਪਾਂ ਉਹਨਾਂ ਦੇ ਘਰ ਪੁੱਜਦਾ ਕਰਨਾ ਹੈ ਜਿਨ੍ਹਾਂ ਦਾ ਕੋਈ ਬਾਲੀ ਵਾਰਸ ਹੈ ਨਹੀਂ। ਸੋ ਕਾਲੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਿੱਧੂ ਬ੍ਰਦਰ ਲਓ ਇਧਰਲੇ ਪਾਸੇ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਦਰਮਿਆਨ, ਇੱਕ ਪਾਸੇ ਗੁਰਮੀਤ, ਦੂਜੇ ਪਾਸੇ ਜੱਸਾ।
ਕਾਲੂ ਭਾਜੀ ਬੁਲਾ ਰਹੇ ਆ ਜੀ ਕੁਲਵੰਤ ਨੂੰ। ਲਾਓ ਉਧਰਲੇ ਪਾਸੇ, ਆਓ ਜੱਸਾ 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 ਦੇ ਦੂਜੇ ਪਾਸੇ ਓ ਗੁਰਮੀਤ ਪਹਿਲਵਾਨ ਦੀ ਕੁਸ਼ਤੀ। ਜੇ ਕੁਸ਼ਤੀ ਵਧੀਆ ਲੱਗ ਰਹੀ, ਤਾੜੀਆਂ ਤਾੜੀਆਂ ਤਾੜੀਆਂ, ਓ ਤਾੜੀਆਂ ਵੱਜੀਆਂ, ਤਾੜੀਆਂ ਵੱਜੀਆਂ। ਕਰ ਲਓ ਭਾਜੀ, ਕਰ ਲਓ। ਕਰਰਾ ਸਾਹਿਬ ਤੋਂ ਜਿਹੜੇ ਬਾਬਾ ਜੀ ਆਏ ਨੇ, ਭੂਰੀ ਵਾਲੇ ਬਾਬਾ ਜੀ, ਉਹਨਾਂ ਦਾ ਵਿਸ਼ੇਸ਼ ਮਾਨ ਸਨਮਾਨ ਹੋਵੇਗਾ। ਆਜੋ ਭਾਜੀ ਮੁੱਖ ਸਟੇਜ ਤੇ, ਤੁਹਾਡਾ ਮਾਨ ਸਨਮਾਨ। ਲਾਓ ਉਧਰਲੇ ਪਾਸੇ ਕੁਸ਼ਤੀ ਚੱਲਦੀ ਹੋਈ। ਬਿੰਦਰ ਬਾਬਾ ਵੀ ਪੁੱਜਿਆ ਹੋਵੇ ਢੱਡਰਾਂ ਤੋਂ, ਬਲਵੀਰ ਸਿੰਘ ਕਾਕੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਲਵੀਰ ਸਿੰਘ ਕਾਕੂ ਭਲਵਾਨ ਨੂੰ ਬੇਨਤੀ, ਇੱਕ ਵਾਰ ਜ਼ਰੂਰ ਖਾੜੇ ਨੂੰ ਆ ਕੇ ਸਲਾਮੀ ਦੇਣਗੇ। ਬਲਵੀਰ ਸਿੰਘ ਜੀ ਕਾਕੂ ਢੱਡਰਾਂ ਪਿੰਡ ਵਾਲੇ, ਕਹਿੰਦੇ ਭਲਵਾਨਾਂ ਦਾ ਪਿੰਡ ਕਰਕੇ ਦੁਨੀਆ ਜਾਣਦੀ ਹੈ ਜਿਨ੍ਹਾਂ ਨੂੰ। ਸੋ ਬਲਵੀਰ ਸਿੰਘ ਕਾਕੂ ਭਲਵਾਨ ਜੀ, ਇੱਕ ਕਿਸ਼ਨ ਪਹਿਲਵਾਨ, ਇੱਕ ਮਨੋਹਰ ਪਹਿਲਵਾਨ ਤੇ ਇੱਕ ਕਹਿੰਦੇ ਵੀ ਇਹ ਨੇ ਬਲਵੀਰ ਸਿੰਘ ਕਾਕੂ ਪਹਿਲਵਾਨ। ਧੰਨਵਾਦ ਕਰਦੇ ਆ। ਲਾਓ ਜੱਸਾ ਪਹਿਲਵਾਨ ਤੇ ਗੁਰਮੀਤ ਦਿੱਲੀ। ਆ ਬੱਲੇ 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 ਬੱਲੇ, ਜੱਸਾ ਪੱਟੀ, ਓ ਪੱਟੀ ਵਾਲਾ ਜੱਸਾ ਜੇ।